ਛੋਟੇ ਬੱਚਿਆਂ ਨੂੰ ਕਿਡਨੈਪ ਕਰਕੇ ਉਹਨਾਂ ਦੇ ਹੱਥ ਪੈਰ ਤੋੜ ਦਿੱਤੇ ਜਾਂਦੇ ਤੇ ਹੱਥ ਪੈਰ ਤੋੜਨ ਵਾਲੀ ਕੋਈ ਹੋਰ ਨਹੀਂ, ਇੱਕ ਪੰਜ ਮਹੀਨੇ ਦੀ ਗਰਭਵਤੀ ਡਾਕਟਰ ਸੀ। ਇਹ ਨਹੀਂ, ਇੱਕ ਹੋਰ ਪੰਜ ਮਹੀਨੇ ਗਰਭਵਤੀ ਔਰਤ ਜੋ ਬੱਚੇ ਚੁੱਕਦੀ ਸੀ, ਕਿਡਨੈਪ ਕਰਦੀ ਸੀ, ਜਿਸ ਨੂੰ ਖੁਦ ਇਹ ਡਾਕਟਰ ਹੀ ਪੂਰਾ ਪਲਾਨ ਦੱਸਦੀ। ਤੇ ਇਸ ਦੇ ਵਿੱਚ ਇੱਕ ਤੀਸਰੀ ਔਰਤ ਵੀ ਸ਼ਾਮਲ ਹੁੰਦੀ ਆ ਜੋ ਇੱਕ ਨਾਮੀ ਵਕੀਲ ਸੀ। ਉਹਨਾਂ ਦੋ ਦੋ ਤਿੰਨ ਤਿੰਨ ਮਹੀਨੇ ਦੇ ਬੱਚਿਆਂ ਦੇ ਨਾਲ ਜੋ ਕਰੂਰਤਾ ਹੁੰਦੀ, ਉਹ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿਵੇਂ ਉਹਨਾਂ ਦੇ ਅੰਗ ਤੋੜੇ ਜਾਂਦੇ ਹੋਣਗੇ, ਉਹ ਕਿਸ ਦਰਦ ਚੋਂ ਗੁਜ਼ਰਦੇ ਹੋਣਗੇ। ਪਰ ਪੁਲਿਸ ਵੱਲੋਂ ਇਸ ਪੂਰੇ ਨੈਕਸਸ ਨੂੰ ਨਾਕਾਮਯਾਬ ਕਰ ਦਿੱਤਾ ਗਿਆ। ਇੱਕੀ ਜਨਵਰੀ ਦੋ ਹਜ਼ਾਰ ਪੱਚੀ ਇੱਕ ਔਰਤ ਦਿੱਲੀ ਰੇਲਵੇ ਸਟੇਸ਼ਨ ਦੇ ਉੱਪਰ ਇੱਧਰ-ਉੱਧਰ ਭੱਜ ਰਹੀ ਸੀ, ਬਿਲਕੁਲ ਕਮਲਿਆਂ ਦੇ ਵਾਂਗ। ਉਹ ਆਪਦੀ ਚਾਰ ਮਹੀਨੇ ਦੀ ਛੋਟੀ ਬੱਚੀ ਨੂੰ ਆਵਾਜ਼ ਲਗਾ ਰਹੀ ਸੀ। ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਆਸ-ਪਾਸ ਦੇ ਲੋਕ ਵੀ ਉਸ ਨੂੰ ਦੇਖ ਰਹੇ ਸੀ, ਪਰ ਕੋਈ ਪੁੱਛ ਨਹੀਂ ਸੀ ਰਿਹਾ ਕਿ ਆਖਰਕਾਰ ਹੋਇਆ ਕੀ। ਜਦੋਂ ਉਸ ਦੀ ਬੇਟੀ ਨਹੀਂ ਮਿਲਦੀ ਤਾਂ ਉਹ ਔਰਤ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਆ ਤੇ ਦੱਸਦੀ ਆ ਕਿ ਸਰ, ਮੇਰੀਆਂ ਦੋ ਬੇਟੀਆਂ ਨੇ, ਇੱਕ ਸੱਤ ਸਾਲ ਤੇ ਇੱਕ ਚਾਰ ਮਹੀਨੇ ਦੀ। ਮੈਂ ਸ਼ਾਮ ਨੂੰ ਆਪਦੀਆਂ ਦੋਨੋਂ ਬੇਟੀਆਂ ਨਾਲ ਸੌਂ ਗਈ, ਪਰ ਜਦੋਂ ਸਵੇਰ ਉੱਠੀ ਤਾਂ ਮੇਰੀ ਚਾਰ ਮਹੀਨੇ ਦੀ ਬੇਟੀ ਗਾਇਬ ਸੀ। ਇਹ ਔਰਤ ਰੇਲਵੇ ਸਟੇਸ਼ਨ ਦੇ ਉੱਤੇ ਰਹਿੰਦੀ ਸੀ ਤੇ ਉੱਥੇ ਪੈਨ ਵੇਚਣ ਦਾ ਕੰਮ ਕਰਦੀ ਸੀ। ਪਹਿਲਾਂ ਤਾਂ ਉਸ ਨੂੰ ਲੱਗਿਆ ਕਿ ਉਹ ਗਰੀਬ ਆ ਤਾਂ ਸ਼ਾਇਦ ਪੁਲਿਸ ਉਸ ਦੀ ਨਾ ਸੁਣੇ, ਪਰ ਪੁਲਿਸ ਵੱਲੋਂ ਉਸ ਦੀ ਰਿਪੋਰਟ ਦਰਜ ਕੀਤੀ ਜਾਂਦੀ ਹੈ ਤੇ ਤੁਰੰਤ ਹੀ ਐਕਸ਼ਨ ਲਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ। ਤਾਂ ਪੁਲਿਸ ਨੂੰ ਇੱਕ ਔਰਤ ਦਿਖਾਈ ਦਿੰਦੀ ਹੈ ਜਿਸ ਵੱਲੋਂ ਉਸ ਬੱਚੀ ਨੂੰ ਕਿਡਨੈਪ ਕੀਤਾ ਗਿਆ ਸੀ। ਹੋਰ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਉਹ ਇੱਕ ਆਟੋ ਰਿਕਸ਼ਾ 'ਚ ਬੈਠੀ ਆ। ਤਾਂ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਉਸ ਆਟੋ ਰਿਕਸ਼ਾ ਵਾਲੇ ਨੂੰ ਚੱਕਿਆ ਜਾਂਦਾ ਤੇ ਪੁੱਛਗਿੱਛ ਸ਼ੁਰੂ ਕੀਤੀ ਜਾਂਦੀ ਹੈ। ਤਾਂ ਉਸ ਆਟੋ ਰਿਕਸ਼ਾ ਵਾਲੇ ਵੱਲੋਂ ਕਿਹਾ ਜਾਂਦਾ ਕਿ ਉਹ ਔਰਤ ਬਦਲਾਪੁਰ ਇਲਾਕੇ ਦੇ ਵਿੱਚ ਉਤਰੀ ਸੀ ਤੇ ਫਿਰ ਉਸਨੇ ਇੱਕ ਕਾਲ ਕੀਤਾ ਸੀ ਤੇ ਕਿਹਾ ਸੀ ਕਿ ਮੈਂ ਇੱਥੇ ਪਹੁੰਚ ਗਈ, ਤੂੰ ਆ ਜਾ। ਇਸੇ ਦੌਰਾਨ ਪੁਲਿਸ ਨੂੰ ਪਤਾ ਚੱਲਦਾ ਕਿ ਦੋ ਹਜ਼ਾਰ ਚੌਵੀ ਚ ਵੀ ਇਸੇ ਤਰ੍ਹਾਂ ਇੱਕ ਹੋਰ ਬੱਚਾ ਵੀ ਕਿਡਨੈਪ ਹੋਇਆ ਸੀ। ਹੁਣ ਜੋ ਇਹ ਬੱਚੀ ਸੀ, ਉਸ ਨੂੰ ਜਿਸ ਆਟੋ ਵਾਲੇ ਦੇ ਦੁਆਰਾ ਪਹੁੰਚਾਇਆ ਗਿਆ ਸੀ, ਉਹ ਤਾਂ ਪੁਲਿਸ ਦੇ ਕੋਲ ਮੌਜੂਦ ਸੀ। ਤਾਂ ਪੁਲਿਸ ਵੱਲੋਂ ਪੈਟਰਨ ਪਤਾ ਕਰਨ ਦੇ ਲਈ ਪੁਲਿਸ ਨੇ ਦੋ ਹਜ਼ਾਰ ਚੌਵੀ ਵਾਲੇ ਵੀ ਉਸ ਆਟੋ ਰਿਕਸ਼ਾ ਵਾਲੇ ਨੂੰ, ਜਿਸ ਦੇ ਵਿੱਚ ਉਸ ਬੱਚੀ ਨੂੰ ਕਿਡਨੈਪ ਕਰਕੇ ਉਹ ਔਰਤ ਲੈ ਕੇ ਗਈ ਸੀ, ਉਸ ਨੂੰ ਵੀ ਭਾਲਣਾ ਸ਼ੁਰੂ ਕੀਤਾ ਜਾਂਦਾ ਤੇ ਉਸ ਟੀਮ ਨੂੰ ਵੀ ਆਪਦੇ ਨਾਲ ਮਿਲਾ ਲਿਆ ਜਾਂਦਾ ਜਿਹੜੀ ਪੁਲਿਸ ਟੀਮ ਦੋ ਹਜ਼ਾਰ ਚੌਵੀ ਵਾਲੇ ਕੇਸ ਦੇ ਵਿੱਚ ਕੰਮ ਕਰ ਰਹੀ ਸੀ। ਸਭ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਵਾਲੇ ਕੇਸ ਵਾਲੇ ਆਟੋ ਰਿਕਸ਼ਾ ਡਰਾਈਵਰ ਨੂੰ ਭਾਲਿਆ ਜਾਂਦਾ ਤੇ ਉਹ ਮਿਲ ਵੀ ਜਾਂਦਾ। ਉਸ ਤੋਂ ਪਤਾ ਲੱਗਦਾ ਕਿ ਉਹ ਔਰਤ ਵੀ ਬਦਲਾਪੁਰ ਦੇ ਵਿੱਚ ਹੀ ਉਤਰੀ ਸੀ। ਤਾਂ ਪੁਲਿਸ ਵੱਲੋਂ ਦੋਨਾਂ ਕੇਸਾਂ ਦੇ ਉਸੇ ਦਿਨ ਦੇ ਮੋਬਾਈਲ ਫੋਨਸ ਚੈੱਕ ਕੀਤੇ ਜਾਂਦੇ ਨੇ ਉਸੇ ਏਰੀਆ ਦੇ ਵਿੱਚ ਕਿ ਕਿਹੜੇ-ਕਿਹੜੇ ਨੰਬਰ ਐਕਟਿਵ ਸੀ। ਤਾਂ ਬਹੁਤ ਸਾਰੇ ਫੋਨ ਉੱਥੇ ਐਕਟਿਵ ਸੀ, ਪਰ ਪੁਲਿਸ ਨੂੰ ਇੱਕ ਨੰਬਰ ਮਿਲਦਾ ਜੋ ਨੰਬਰ ਤਾਂ ਅਲੱਗ ਸੀ, ਪਰ ਜੋ ਫੋਨ ਸੀ ਉਹਦਾ E M I number ਸੀ ਜਿਹੜਾ ਉਹ ਬਿਲਕੁਲ ਸੇਮ ਸੀ। ਤੇ ਫਿਰ ਉਸ ਫੋਨ ਦੇ ਮਾਲਕ ਨੂੰ ਭਾਲਣਾ ਸ਼ੁਰੂ ਕੀਤਾ ਜਾਂਦਾ, ਜਿਸ ਤੋਂ ਪਤਾ ਚੱਲਦਾ ਕਿ ਇਹ ਕਿਸੇ ਆਰਤੀ ਨਾਂ ਦੀ ਔਰਤ ਦਾ ਸੀ। ਫਿਰ ਆਰਤੀ ਦੇ ਬਾਰੇ ਦੇ ਵਿੱਚ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਆਰਤੀ ਮਹਾਕੁੰਭ ਦੇ ਵਿੱਚ ਗਈ ਹੋਈ ਆ। ਹੁਣ ਪੁਲਿਸ ਨੂੰ ਲੱਗ ਰਿਹਾ ਸੀ ਵੀ ਉਹ ਆਸਾਨੀ ਦੇ ਨਾਲ ਆਰਤੀ ਨੂੰ ਫੜ ਲੂਗੀ, ਪਰ ਅਚਾਨਕ ਮਹਾਕੁੰਭ ਦੇ ਵਿੱਚ ਭਗਦੜ ਮਚਦੀ ਆ ਤੇ ਕਈ ਲੋਕ ਮਾਰੇ ਜਾਂਦੇ ਨੇ। ਤੇ ਇਸੇ ਦੌਰਾਨ ਆਰਤੀ ਦਾ ਫੋਨ ਵੀ ਸਵਿਚ ਆਫ ਹੋ ਜਾਂਦਾ। ਪੁਲਿਸ ਨੂੰ ਲੱਗਾ ਕਿ ਕਿਤੇ ਆਰਤੀ ਵੀ ਮਰ ਨਾ ਗਈ ਹੋਵੇ, ਪਰ ਪੁਲਿਸ ਵੱਲੋਂ ਇੱਕ ਤੁੱਕਾ ਚਲਾਇਆ ਜਾਂਦਾ ਜੋ ਨਿਸ਼ਾਨੇ ਤੇ ਜਾ ਲੱਗਦਾ। ਪੁਲਿਸ ਵੱਲੋਂ ਆਰਤੀ ਦੇ ਨੰਬਰ ਦੀ ਕਾਲ ਡਿਟੇਲ ਕਢਾ ਕੇ ਇੱਕ ਨੰਬਰ ਦੇ ਉੱਤੇ ਫੋਨ ਕੀਤਾ ਜਾਂਦਾ ਤੇ ਕਿਹਾ ਜਾਂਦਾ ਕਿ ਇਹ ਆਰਤੀ ਦਾ ਫੋਨ ਆ ਤੇ ਇਹ ਸਾਨੂੰ ਮਿਲ ਗਿਆ, ਤੁਸੀਂ ਇਸ ਜਗ੍ਹਾ ਦੇ ਉੱਤੇ ਆ ਕੇ ਲੈ ਜਾਓ। ਦੂਸਰੇ ਪਾਸੇ ਆਰਤੀ ਦਾ ਫੋਨ ਸੱਚਮੁੱਚ ਗੁੰਮ ਵੀ ਹੋਇਆ ਸੀ ਤੇ ਫੋਨ ਲੈਣ ਦੇ ਲਈ ਖੁਦ ਆਰਤੀ ਹੀ ਪੁਲਿਸ ਦੇ ਕੋਲ ਚਲੀ ਜਾਂਦੀ ਹੈ ਤੇ ਪੁਲਿਸ ਨੇ ਉਸ ਨੂੰ ਅਰੈਸਟ ਵੀ ਕਰ ਲਿਆ ਤੇ ਫਿਰ ਉਹ ਕਈ ਨਾਮ ਲੈਂਦੀ ਆ। ਦਰਅਸਲ ਆਰਤੀ ਬੰਗਾਲ ਦੀ ਰਹਿਣ ਵਾਲੀ ਸੀ, ਪਰ ਉਹ ਉੱਥੋਂ ਉਸਦੇ ਪਤੀ ਤੋਂ ਅਲੱਗ ਹੋ ਕੇ ਉਸਨੇ ਸੂਰਜ ਨਾਮ ਦੇ ਆਦਮੀ ਦੇ ਨਾਲ ਦਿੱਲੀ ਦੇ ਵਿੱਚ ਆ ਕੇ ਵਿਆਹ ਕਰਵਾ ਲਿਆ ਸੀ। ਪਰ ਸੂਰਜ ਦਿਹਾੜੀਦਾਰ ਸੀ ਤੇ ਆਰਤੀ ਉਸਦੇ ਬੱਚਿਆਂ ਦੇ ਲਈ ਲੈਵਿਸ਼ ਲਾਈਫ ਚਾਹੁੰਦੀ ਸੀ, ਤਾਂ ਉਹ ਇੱਕ ਡਾਕਟਰ ਦੇ ਸੰਪਰਕ ਦੇ ਵਿੱਚ ਆਉਂਦੀ ਹੈ ਜੋ ਕਿ ਇੱਕ ਆਈਵੀਐਫ 'ਚ ਕੰਮ ਕਰਦੀ ਸੀ ਤੇ ਨਾਮ ਸੀ ਡਾਕਟਰ ਪ੍ਰਿਆ। ਆਰਤੀ ਖੁਦ ਵੀ ਪ੍ਰੈਗਨੈਂਟ ਸੀ, ਡਾਕਟਰ ਪ੍ਰਿਆ ਵੀ ਪ੍ਰੈਗਨੈਂਟ ਸੀ। ਡਾਕਟਰ ਪ੍ਰਿਆ ਵੱਲੋਂ ਆਰਤੀ ਨੂੰ ਕਿਹਾ ਜਾਂਦਾ ਕਿ ਜੇਕਰ ਤੂੰ ਮੈਨੂੰ ਬੱਚੇ ਲਿਆ ਕੇ ਦੇਵੇਂ ਤਾਂ ਮੈਂ ਤੈਨੂੰ ਬਦਲੇ ਦੇ ਵਿੱਚ ਪੈਸੇ ਦੇਵਾਂਗੀ। ਦੂਸਰਾ, ਜੋ ਤੇਰੇ ਪੇਟ ਦੇ ਵਿੱਚ ਪਲ ਰਿਹਾ ਬੱਚਾ ਹੈ, ਜੇ ਤੂੰ ਮੈਨੂੰ ਇਹ ਦੇ ਦੇ ਤਾਂ ਮੈਂ ਤੈਨੂੰ ਢਾਈ ਲੱਖ ਰੁਪਏ ਦੇ ਦੂੰਗੀ। ਡਾਕਟਰ ਪ੍ਰਿਆ ਉਸ ਨੂੰ ਪੂਰਾ ਪਲਾਨ ਦੱਸਦੀ ਆ ਕਿ ਤੂੰ ਬੱਚੇ ਰੇਲਵੇ ਸਟੇਸ਼ਨ ਤੋਂ ਚੁੱਕਿਆ ਕਰੀ ਤੇ ਸਭ ਬੱਚੇ ਇੱਕ ਸਾਲ ਤੋਂ ਘੱਟ ਉਮਰ ਦੇ ਹੀ ਹੋਣੇ ਚਾਹੀਦੇ ਨੇ। ਇਹੀ ਨਹੀਂ, ਆਰਤੀ ਦੱਸਦੀ ਆ ਕਿ ਉਹ ਕੁਝ ਗੈਂਗਸ ਦੇ ਨਾਲ ਵੀ ਜੁੜੀ ਹੋਈ ਆ ਜੋ ਕਿ ਪੰਜ ਤੋਂ ਛੇ ਸਾਲ ਦੇ ਬੱਚਿਆਂ ਨੂੰ ਵੀ ਕਿਡਨੈਪ ਕਰਦੇ ਸੀ ਤੇ ਉਹਨਾਂ ਦੇ ਹੱਥ ਪੈਰ ਤੋੜ ਕੇ ਉਹਨਾਂ ਤੋਂ ਭੀਖ ਮੰਗਵਾਉਂਦੇ ਸੀ ਤੇ ਜਿਨ੍ਹਾਂ ਇੱਕ ਸਾਲ ਤੋਂ ਘੱਟ ਦੇ ਬੱਚਿਆਂ ਨੂੰ ਚੁੱਕਿਆ ਜਾਂਦਾ ਸੀ ਉਹਨਾਂ ਨੂੰ ਅਮੀਰਾਂ ਨੂੰ ਵੇਚ ਦਿੱਤਾ ਜਾਂਦਾ ਸੀ। ਤੇ ਇਹਨਾਂ ਨਾਲ ਇੱਕ ਨਿਰਮਲਾ ਨਾਮ ਦੀ ਵਕੀਲ ਵੀ ਕੰਮ ਕਰਦੀ ਸੀ ਜੋ ਇਹਨਾਂ ਬੱਚਿਆਂ ਦੇ ਕਾਗਜ਼ਾਤ ਤਿਆਰ ਕਰਵਾਉਂਦੀ ਤੇ ਇਹਨਾਂ ਕਾਗਜ਼ਾਤ ਦੇ ਵਿੱਚ ਇਹ ਚੀਜ਼ ਕਨਫਰਮ ਕੀਤੀ ਜਾਂਦੀ ਸੀ ਕਿ ਇਹਨਾਂ ਦੇ ਬੱਚਿਆਂ ਦੇ ਮਾਪੇ ਜਿਹੜੇ ਉਹ ਸੂਰਜ ਤੇ ਉਸਦਾ ਪਤਨੀ ਆਰਤੀ ਹੁੰਦੇ ਸੀ। ਤੇ ਫਿਰ ਇਹਨਾਂ ਬੱਚਿਆਂ ਨੂੰ ਸੱਤ ਅੱਠ ਲੱਖ ਰੁਪਏ ਤੱਕ ਅਜਿਹੇ ਮਾਪੇ ਨੂੰ ਵੇਚ ਦਿੱਤਾ ਜਾਂਦਾ ਸੀ ਜਿਨ੍ਹਾਂ ਦੇ ਕੋਲ ਬੱਚਾ ਪੈਦਾ ਨਹੀਂ ਸੀ ਹੋ ਰਿਹਾ। ਹੁਣ ਬਾਕੀ ਸੀ ਪ੍ਰਿਆ ਤੇ ਵਕੀਲ ਨਿਰਮਲਾ, ਤੇ ਪੁਲਿਸ ਉਹਨਾਂ ਨੂੰ ਰੰਗੇ ਹੱਥੀਂ ਫੜਨਾ ਚਾਹੁੰਦੀ ਸੀ। ਪੁਲਿਸ ਵੱਲੋਂ ਆਰਤੀ ਤੋਂ ਹੀ ਇੱਕ ਮੈਸੇਜ ਡਾਕਟਰ ਨੂੰ ਭਿਜਵਾਇਆ ਜਾਂਦਾ ਕਿ ਉਸ ਨੇ ਇੱਕ ਬੱਚੀ ਨੂੰ ਚੋਰੀ ਕਰ ਲਿਆ, ਕਾਗਜ਼ਾਤ ਤਿਆਰ ਕਰਵਾ ਲਓ। ਨਿਰਮਲਾ ਕਾਗਜ਼ਾਤ ਤਿਆਰ ਕਰਦੀ ਹੈ ਤੇ ਪੁਲਿਸ ਵੱਲੋਂ ਉਸ ਨੂੰ ਉੱਥੇ ਹੀ ਰੰਗੇ ਹੱਥੀਂ ਫੜ ਲਿਆ ਜਾਂਦਾ ਤੇ ਫਿਰ ਪੁਲਿਸ ਸਾਦੀ ਵਰਦੀ ਦੇ ਵਿੱਚ ਡਾਕਟਰ ਪ੍ਰਿਆ ਦੇ ਕਲੀਨਿਕ ਦੇ ਵਿੱਚ ਜਾਂਦੀ ਹੈ, ਉਸ ਨੂੰ ਫੜਦੀ ਹੈ। ਡਾਕਟਰ ਪ੍ਰਿਆ ਦੇ ਮੋਬਾਈਲ ਦੇ ਵਿੱਚੋਂ ਅਠਾਰਾਂ ਬੱਚਿਆਂ ਦੀਆਂ ਤਸਵੀਰਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਅੱਗੇ ਵੇਚਿਆ ਜਾ ਚੁੱਕਿਆ ਸੀ। ਪੁਲਿਸ ਨੇ ਸਭ ਬੱਚਿਆਂ ਨੂੰ ਬਰਾਮਦ ਕੀਤਾ ਤੇ ਫਿਰ ਮਾਂ-ਬਾਪ ਨੂੰ ਸੌਂਪਤਾ ਤੇ ਅੱਸੀ ਪ੍ਰਤੀਸ਼ਤ ਬੱਚੇ ਹੁਣ ਤੱਕ ਮਾਂ-ਬਾਪ ਕੋਲ ਪਹੁੰਚ ਵੀ ਚੁੱਕੇ ਨੇ। ਹੁਣ ਤੱਕ ਪੁਲਿਸ ਇਸ ਨੈਕਸਸ ਨਾਲ ਜੁੜੇ ਗਿਆਰਾਂ ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੀ ਆ ਤੇ ਅੱਗੇ ਵੀ ਗ੍ਰਿਫਤਾਰੀਆਂ ਹੋਣਗੀਆਂ। ਪੁਲਿਸ ਨੇ ਕਿਹਾ ਕਿ ਇਸ ਪੂਰੇ ਨੈਕਸਸ ਦੇ ਵਿੱਚ ਕਿਸੇ ਵੱਡੇ ਆਦਮੀ ਦਾ ਹੱਥ ਹੋ ਸਕਦਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।